ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰੀਏ ਗੁਰਦੁਆਰਾ ਸਾਹਿਬ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ। ਸਾਧ ਸੰਗਤ ਜੀ, ਇੱਕ ਦਿਨ ਸਤਿਗੁਰੂ ਜੀ ਦੇ ਭਰੇ ਦਰਬਾਰ ਵਿੱਚ ਭਾਈ ਉਦੇ ਸਿੰਘ ਲਾਹੌਰ ਨਿਵਾਸੀ ਬੰਦੂਕ ਲੈ ਕੇ ਆਇਆ। ਸਤਿਗੁਰੂ ਜੀ ਨੇ ਬੰਦੂਕ ਦਾ ਨਿਸ਼ਾਨ ਪਰਖਣ ਵਾਸਤੇ ਭਾਈ ਡੱਲ ਸਿੰਘ ਤੋਂ ਸਿਪਾਹੀ ਦੀ ਮੰਗ ਕੀਤੀ। ਭਾਈ ਡੱਲ ਸਿੰਘ ਦੀ ਫੌਜ ਦਾ ਇੱਕ ਵੀ ਸਿਪਾਹੀ ਇਸ ਪਰਖ ਵਾਸਤੇ ਤਿਆਰ ਨਾ ਹੋਇਆ। ਸਤਿਗੁਰੂ ਜੀ ਨੇ ਆਪਣੇ ਸਿੱਖ ਨੂੰ ਆਵਾਜ਼ ਦਿੱਤੀ। ਇਸ ਸਮੇਂ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਰੰਗਰੇਟੇ ਭੱਜੇ ਆਏ ਅਤੇ ਬੰਦੂਕ ਦਾ ਨਿਸ਼ਾਨ ਬੰਨ੍ਹਣ ਵਾਸਤੇ ਇੱਕ ਦੂਜੇ ਤੋਂ ਅੱਗੇ ਖੜਨ ਵਾਸਤੇ ਜਿੱਦ ਕਰਨ ਲੱਗੇ। ਭਾਈ ਡੱਲ ਸਿੰਘ ਦੀ ਫੌਜ ਤੇ ਸੰਗਤ ਸਭ ਕੁਝ ਵੇਖ ਰਹੀ ਸੀ। ਗੁਰੂ ਜੀ ਨੇ ਗੋਲੀ ਉੱਪਰ ਦੀ ਚਲਾ ਦਿੱਤੀ, ਪਰ ਸਿੰਘ ਪ੍ਰਸੰਨ ਮੁਖ ਨਿਰਭੈ ਅਡੋਲ ਖੜੇ ਰਹੇ। ਸਿੰਘ ਸਿਦਕ ਦੀ ਪਰਖ ਵਿੱਚ ਪਾਸ ਹੋਏ। ਇਸ ਕੌਤਕ ਨੂੰ ਵੇਖ ਕੇ ਭਾਈ ਡੱਲ ਸਿੰਘ ਜੀ ਨੇ ਆਪਣੇ ਪਰਿਵਾਰ ਅਤੇ ਫੌਜ ਸਮੇਤ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਸਾਧ ਸੰਗਤ ਜੀ, ਇਸ ਬੰਦੂਕ ਦੇ ਦਰਸ਼ਨ ਆਪ ਜੀ ਤਖਤ ਸਾਹਿਬ ਵਿਖੇ ਕਰ ਸਕਦੇ ਹੋ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸਾਡੇ ਸਤਿਕਾਰਯੋਗ ਜਗਦੇਵ ਸਿੰਘ ਜੀ ਪੰਜ ਪਿਆਰੇ ਅਕਾਲ ਤਖਤ ਸਾਹਿਬ, ਉਹਨਾਂ ਪਾਸੋਂ ਆਪਾਂ ਗੁਰੂ ਘਰ ਦਾ ਇਤਿਹਾਸ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਵੱਡੇ ਭਾਗ ਉਹਨਾਂ ਗੁਰਸਿੱਖਾਂ ਦੇ ਜੋ ਸਤਿਗੁਰ ਕੇ ਚਰਨੀ ਪਰਤਿਆ। ਆਪਾਂ ਸਾਰੇ ਵੱਡੇ ਭਾਗਾਂ ਵਾਲੇ ਆ, ਗੁਰੂ ਦੇ ਚਰਨਾਂ ਵਿੱਚ ਆਉਣਾ ਕੀਤਾ ਵਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਪੰਥ ਕੇ ਵਾਲੀ, ਅੰਮ੍ਰਿਤ ਕੇ ਦਾਤੇ, ਸਰਬੰਸਦਾਨੀ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਉਹਨਾਂ ਨੇ ਚੌਦਾਂ ਜੰਗਾਂ ਲੜੀਆਂ, ਚੌਦਾਂ ਹੀ ਜਿੱਤੀਆਂ। ਅਖੀਰਲੀ ਮੁਕਤਸਰ ਦੀ ਜੰਗ ਲੜ ਕੇ ਪਾਤਸ਼ਾਹ ਇੱਧਰ ਨੂੰ ਆ ਰਹੇ ਆ ਤੇ ਚੌਧਰੀ ਡੱਲਾ ਇੱਧਰ ਦਾ ਚੌਧਰੀ ਆ, ਰਾਜਾ ਜਾਣੀ ਕਿ ਇੱਧਰ ਦਾ, ਤੇ ਇੱਧਰੋਂ ਲੈਣ ਜਾਂਦਾ ਅੱਗੋਂ। ਗੁਰੂ ਮਹਾਰਾਜ ਨੂੰ ਘੋੜਾ ਦਿੰਦਾ, ਭੇਟਾਵਾਂ ਦਿੰਦਾ, ਇੱਥੇ ਆਇਆਂ ਨੂੰ ਲੰਮਾ ਸਮਾਂ ਰਹਿਣ ਲਈ ਬੇਨਤੀਆਂ ਕਰਦਾ, ਸਾਰੀ ਸਾਰੀ ਰਾਤ ਪਹਿਰੇ ਤੇ ਖੜੋਤਾ ਰਹਿੰਦਾ, ਮਹਾਰਾਜ ਤੇ ਕੋਈ ਹਮਲਾ ਨਾ ਕਰ ਜਾਵੇ। ਫੌਜਾਂ ਪਰਿਵਾਰ ਸਮੇਤ ਗੁਰੂ ਦੀ ਸੇਵਾ ਵਿੱਚ ਹਾਜ਼ਰ ਹੁੰਦਾ ਡੱਲਾ। ਪਰ ਸੇਵਾ ਕਰਦਿਆਂ ਕਰਦਿਆਂ ਨਾ ਹਉਮੈ ਮੈਂ ਜਦੋਂ ਆਉਂਦੀ ਹੈ, ਇਨਸਾਨ ਨੂੰ ਪਤਾ ਨਹੀਂ ਲੱਗਦਾ ਸੇਵਾ ਕਰ। ਜਦੋਂ ਡੱਲੇ ਦੇ ਵਿੱਚ ਹਉਮੈ ਆਈ ਨਾ ਮੈਂ ਆਈ, ਗੁਰੂ ਕਲਗੀਧਰ ਪਾਤਸ਼ਾਹ ਨੂੰ ਕਹਿਣ ਲੱਗਾ, ਸਤਿਗੁਰੂ ਜੀ ਜੇ ਮੈਨੂੰ ਯਾਦ ਕਰਦੇ ਆਪ ਜੀ ਦੇ ਸਾਹਿਬਜ਼ਾਦੇ ਨਾਲ ਸ਼ਹੀਦ ਹੁੰਦੇ, ਆਪ ਜੀ ਨੂੰ ਅਨੰਦਪੁਰ ਸਾਹਿਬ ਨਾਲ ਛੱਡਣਾ ਪੈਂਦਾ। ਮੇਰੇ ਕੋਲੇ ਬੜੇ ਨਿਧੜਕ ਨਿਡਰ ਯੋਧੇ ਸੀ, ਸੂਰਮੇ ਸੀ, ਜੇ ਮੈਨੂੰ ਯਾਦ ਕਰਦੇ ਆਪ ਜੀ ਦੇ ਸਾਹਿਬਜ਼ਾਦੇ ਨਾਲ ਸ਼ਹੀਦ ਹੁੰਦੇ, ਅਨੰਦਪੁਰ ਸਾਹਿਬ ਨਾਲ ਛੱਡਣਾ ਪੈਂਦਾ। ਇਸ ਤਰ੍ਹਾਂ ਫੋਕੀ ਵਾਹ ਵਾਹ ਕਰਨ ਲੱਗਾ ਆਪਣੇ ਯੋਧਿਆਂ ਦੀ। ਇੱਕ ਦਿਨ ਲਾਹੌਰ ਨਿਵਾਸੀ ਭਾਈ ਉਦੈ ਸਿੰਘ ਮੇਸਤਰੀ ਇੱਥੇ ਦਰਸ਼ਨ ਕਰਨ ਲਈ ਆਇਆ। ਸਤਿਗੁਰਾਂ ਨੂੰ ਬੰਦੂਕ ਭੇਟਾ ਕੀਤੀ, ਬੇਨਤੀ ਕੀਤੀ, ਮਹਾਰਾਜ ਜੀ ਇਸ ਬੰਦੂਕ ਦੀ ਬੜੀ ਦੂਰ ਤੱਕ ਪਹਿਲੀ ਪੱਕੀ ਮਾਰ ਹੈ, ਕਿਰਪਾ ਕਰਕੇ ਭੇਟਾ ਪ੍ਰਵਾਨ ਕਰੋ। ਸਤਿਗੁਰਾਂ ਨੇ ਬੰਦੂਕ ਆਪਣੇ ਹੱਥ ਵਿੱਚ ਫੜੇ, ਪਾਸ ਬੈਠੇ ਡੱਲੇ ਨੂੰ ਕਿਹਾ, ਡੱਲਿਆ ਤੂੰ ਆਖਿਆ ਕਰਦਾ ਸੀ ਮੇਰੇ ਕੋਲੇ ਬੜੇ ਯੋਧੇ ਨੇ, ਸੂਰਮੇ ਨੇ, ਦੋ ਯੋਧੇ ਸਾਡੇ ਅੱਗੇ ਪੇਸ਼ ਕਰ, ਇਹ ਨਵੀਂ ਬੰਦੂਕ ਆਈ ਹੈ, ਅਸਾਂ ਨੇ ਨਿਸ਼ਾਨਾ ਪਰਖਣਾ ਵਾ। ਡੱਲੇ ਦੇ ਯੋਧੇ ਸਾਧ ਸੰਗਤ ਜੀ ਇੱਥੇ ਅੱਸੀ ਨੱਬੇ ਬੈਠੇ ਖਿਸਕਣੇ ਸ਼ੁਰੂ ਹੋ ਗਏ, ਸਾਰੇ ਭੱਜ ਗਏ। ਡੱਲੇ ਨੂੰ ਕਿਹਾ ਤੂੰ ਅੱਗੇ ਖੜੋ। ਡੱਲਾ ਵੀ ਕਹਿੰਦਾ ਮਹਾਰਾਜ ਕਿਸੇ ਜਾਨਵਰ ਤੇ ਪਰਖ ਲਓ। ਗੁਰੂ ਮਹਾਰਾਜ ਕਹਿੰਦੇ ਤੂੰ ਵੀ ਡਰ ਗਿਆ ਏ, ਜਾ ਸਾਡੀ ਫੌਜ ਦੇ ਵਿੱਚੋਂ ਇੱਕ ਸਿੰਘ ਨੂੰ ਆਵਾਜ਼ ਮਾਰ। ਜਦੋਂ ਇੱਕ ਸਿੰਘ ਨੂੰ ਆਵਾਜ਼ ਮਾਰੀ, ਇਹ ਦੋ ਸਿੰਘਾਂ ਨੂੰ ਆਵਾਜ਼ ਸੁਣੀ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਇਹ ਰੰਗਰੇਟੇ ਸਿੰਘ ਪਿਓ ਪੁੱਤਰ ਆ ਦੋਨੇ ਭੱਜੇ ਆਉਂਦੇ ਆ, ਇੱਕ ਦਸਤਾਰਾਂ ਸਜਾਉਂਦੇ ਸਜਾਉਂਦੇ ਹੱਥ ਵਿੱਚ ਪੇਜ ਫੜੇ ਨੇ ਦਸਤਾਰਾਂ ਦੇ, ਤੇ ਇੱਥੇ ਆ ਕੇ ਸਿੰਘ ਜਿੱਦ ਕਰਦੇ ਆ, ਮਹਾਰਾਜ ਮੈਨੂੰ ਪਹਿਲਾਂ ਆਵਾਜ਼ ਸੁਣੀ ਆ, ਪਿਓ ਪੁੱਤਰ ਆ ਰੰਗਰੇਟੇ ਸਿੰਘ ਦੋਨੇ, ਤੇ ਦੋਨੇ ਜਿੱਦ ਕਰਦੇ ਆ, ਮਹਾਰਾਜ ਮੇਰੇ ਤੇ ਨਿਸ਼ਾਨਾ ਲਾਓ, ਮੈਨੂੰ ਪਹਿਲਾਂ ਆਵਾਜ਼ ਸੁਣੀ ਆ। ਦੂਸਰਾ ਕਹਿੰਦਾ ਮਹਾਰਾਜ ਮੇਰੇ ਤੇ ਨਿਸ਼ਾਨਾ ਲਾਓ, ਮੈਨੂੰ ਪਹਿਲਾਂ ਆਵਾਜ਼ ਸੁਣੀ ਆ। ਗੁਰੂ ਮਹਾਰਾਜ ਦੋਨਾਂ ਨੂੰ ਅੱਗੇ ਖੜਾ ਕੇ ਬੰਦੂਕ ਦਾ ਨਿਸ਼ਾਨਾ ਉੱਪਰੋਂ ਦੀ ਲੰਘਾ ਕੇ ਕਹਿੰਦੇ, ਡੱਲਿਆ ਇਹੋ ਜਿਹੇ ਜਵਾਨ ਚਾਹੀਦੇ ਸਨ, ਤੂੰ ਤਾਂ ਫੋਕੀਆਂ ਹੀ ਫੜਾ ਮਾਰਦਾ ਰਿਹਾ, ਮੇਰੇ ਕੋਲੇ ਬੜੇ ਸੂਰਮੇ ਨੇ, ਯੋਧੇ ਨੇ, ਇਹ ਸਾਰੀ ਡਰਪੋਕ ਨੇ। ਇੱਥੇ ਸਿੱਖੀ ਦੀ ਪਰਖ ਕੀਤੀ ਪਾਤਸ਼ਾਹ ਨੇ। ਸਿੱਖੀ ਦੀ ਪ੍ਰੀਖਿਆ ਦੇ ਵਿੱਚ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਇਹ ਰੰਗਰੇਟੇ ਸਿੰਘ ਪਾਸ ਹੋਏ ਤੇ ਡੱਲਾ ਸਮੇਤ ਫੌਜ ਫੇਲ ਹੋਇਆ। ਡੱਲਾ ਕਹਿੰਦਾ ਮਹਾਰਾਜ ਜੀ ਮੈਨੂੰ ਪਤਾ ਨਹੀਂ ਲੱਗਿਆ ਆਪ ਜੀ ਨੇ ਉੱਪਰ ਦੀ ਨਿਸ਼ਾਨਾ ਲੰਘਾਉਣਾ ਸੀ, ਜੇ ਮੈਨੂੰ ਦੱਸ ਦਿੰਦੇ ਨਾ ਤੇ ਮੈਂ ਖੜੋ ਜਾਂਦਾ ਅੱਗੇ। ਗੁਰੂ ਮਹਾਰਾਜ ਕਹਿੰਦੇ ਡੱਲਿਆ ਅਸਾਂ ਨੇ ਸਿੱਖੀ ਦੀ ਪਰਖ ਕਰਨੀ, ਤੂੰ ਫੇਲ ਹੋ ਗਿਆ ਏ, ਇਹ ਸਿੰਘ ਸਿੱਖੀ ਦੀ ਪ੍ਰੀਖਿਆ ਪਾਸ ਕਰ ਗਏ ਨੇ। ਤੇ ਹੁਣ ਸਾਧ ਸੰਗਤ ਜੀ ਨਿਸ਼ਾਨ ਝੂਲਦੇ ਆ ਗੁਰਦੁਆਰਾ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ। ਤੇ ਡੱਲੇ ਨੇ ਪ੍ਰਭਾਵਿਤ ਹੋ ਕੇ ਨਾ ਇੱਥੇ ਤੇ ਫਿਰ ਗੁਰੂ ਮਹਾਰਾਜ ਨੂੰ ਇਸ ਤਰ੍ਹਾਂ ਵੀ ਕਿਹਾ, ਮਹਾਰਾਜ ਮੇਰੇ ਤੇ ਕਿਰਪਾ ਕਰ ਦੇਣੀ, ਮੈਨੂੰ ਪੀੜ੍ਹੀ ਜਿੰਨੀ ਜਗ੍ਹਾ ਬਖਸ਼ ਦੇਣੀ ਚਰਨਾਂ ਦੇ ਵਿੱਚ। ਗੁਰੂ ਮਹਾਰਾਜ ਕਹਿੰਦੇ ਡੱਲਿਆ ਤੈਨੂੰ ਅਸੀਂ ਸੂਈ ਦੇ ਨਖਾਰੇ ਜਿੰਨੀ ਵੀ ਜਗ੍ਹਾ ਨਹੀਂ ਦੇ ਸਕਦੇ। ਡੱਲੇ ਨੇ ਕਾਰਨ ਪੁੱਛਿਆ ਵੀ ਕੀ ਕਾਰਨ ਮਹਾਰਾਜ? ਗੁਰੂ ਮਹਾਰਾਜ ਕਹਿੰਦੇ ਡੱਲਿਆ ਤੂੰ ਨਗੁਰਾ ਹੈ, ਇੱਕ ਤਾਂ ਅਸੀਂ ਸਿੱਖੀ ਦੀ ਪ੍ਰੀਖਿਆ ਲੈ ਰਹੇ ਸੀ, ਤੂੰ ਸਫਲਤਾ ਨਹੀਂ ਪ੍ਰਾਪਤ ਕੀਤੀ, ਫੇਲ ਹੋ ਗਿਆ ਏ। ਇਹ ਸਿੰਘ ਸਿੱਖੀ ਦੀ ਪ੍ਰੀਖਿਆ ਪਾਸ ਕਰ ਗਿਆ। ਕਹਿੰਦਾ ਮਹਾਰਾਜ ਜੀ ਹੱਥ ਜੋੜ ਕੇ ਖੜ ਗਿਆ ਡੱਲਾ, ਕਹਿੰਦਾ ਮਹਾਰਾਜ ਜੀ ਮੈਨੂੰ ਵੀ ਇਹਨਾਂ ਸਿੰਘਾਂ ਵਰਗਾ ਬਣਾਉਣਾ ਕਰੋ, ਮੇਰੇ ਤੇ ਕਿਰਪਾ ਕਰੋ। ਤਾਂ ਡੱਲੇ ਨੇ ਫਿਰ ਪ੍ਰਭਾਵਿਤ ਹੋ ਕੇ ਇੱਥੇ ਅੰਮ੍ਰਿਤ ਛਕਿਆ ਸੀ। ਹੁਣ ਸਾਧ ਸੰਗਤ ਜੀ ਇੱਥੇ ਅੰਮ੍ਰਿਤ ਸੰਚਾਰ ਹੁੰਦਾ ਹਰ ਐਤਵਾਰ, ਹਰ ਮੱਸਿਆ ਨੂੰ।
ਗੁਰਦੁਆਰਾ ਬਾਬਾ ਬੀਰ ਸਿੰਘ ਧੀਰ ਸਿੰਘ ਵਿਖੇ ਜਿੱਥੇ ਆਪਾਂ ਬੈਠੇ ਹਾਂ, ਅੱਜ ਵੀ ਅੰਮ੍ਰਿਤ ਸੰਚਾਰ ਹੈ ਹਰ ਐਤਵਾਰ ਤੇ ਹਰ ਮੱਸਿਆ ਨੂੰ। ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਅੰਮ੍ਰਿਤ ਛਕਦੀਆਂ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ। ਤੇ ਇੱਥੇ ਬਹੁਤ ਹੀ ਵਧੀਆ ਪ੍ਰਬੰਧ ਹੈ, ਮੈਨੇਜਮੈਂਟ ਤੇ ਗੁਰੂ ਮਹਾਰਾਜ ਦੇ ਸਰਬ ਸਾਰ- ਸਾਰੀ ਸੰਗਤ ਦਾ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਬਾਰੇ ਆਪਣੇ ਸੁਝਾਅ ਲਾਇਕ ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰੀ ਹੋਰ ਵੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮੈਂ ਤੁਹਾਡਾ ਆਪਣਾ Rampal Singh news and blog YouTube channel. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।